ਬਾਈ ਇਹਨਾਂ ਦਾ Rotavator ਦਾ ਚੱਕਰ ਸੈੱਟ ਕਰਨ ਲੱਗਿਆ ਜੀ, ਦੇਖਦੇ ਕੀ ਕਹਿੰਦਾ। ਟਰੈਕਟਰ ਬੰਦੇ ਹੋ ਜਾਂਦਾ ਜੀ। ਰੋਕ ਲਾ ਵੀਰੇ, ਰੋਕ ਲਾ। ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ Plogh ਵੀ ਸੈੱਟ ਕਰਨੇ ਆ, Rotavator ਵੀ ਸੈੱਟ ਕਰਨਾ। ਤੇ ਬਾਈ ਜੀ ਅੱਜ ਆਪਾਂ ਕਈ ਇੰਪਲੀਮੈਂਟ ਨਵੇਂ ਦੇਣੇ ਆ, ਕਟਰ ਵੀ ਦੇਣੇ ਆ ਨਵੇਂ, MB Plogh ਵੀ ਦੇਣਾ, ਗ੍ਰੈਮੇ ਦਾ ਪਲਾਂਟਰ ਵੀ ਦੇਣਾ। ਬਹੁਤ ਚੀਜ਼ਾਂ ਅੱਜ ਬਾਈ ਆਪਾਂ ਦੇਣੀਆਂ ਨੇ ਨਵੀਆਂ। ਤੇ ਵੀਡੀਓ ਦੇ ਵਿੱਚ ਬਣੇ ਰਹੋ ਇਦਾਂ ਹੀ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਵਧੀਆ ਤੋਂ ਵਧੀਆ ਤੇ ਘੈਂਟ ਤੋਂ ਘੈਂਟ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਬਾਕੀ ਇੱਧਰ ਪਲਾਂਟਰ ਦੀ ਚੱਲਦੀ ਆ setting ਚੱਲ ਰਹੀ ਆ ਤੇ setting ਕਰਤੀ ਪੂਰੀ ਆਪਾਂ ਫੁੱਲ। ਤੇ ਬਾਕੀ ਵੀਰ ਹੋਣੀ ਆਉਂਦੇ ਨੇ ਲੈਣ ਵਾਸਤੇ, ਤੇ ਆਪਾਂ ਆਪਣੇ ਵੱਲੋਂ ਯਾਨੀ ਕਿ ਫਿੱਟ ਕਰਕੇ ਰੱਖਤੀ ਜੀ ਪੂਰੀ, ਪੂਰਾ ਓਕੇ ਕਰਕੇ ਰੱਖਤਾ। ਗ੍ਰੈਮੇ ਦਾ ਪਲਾਂਟਰ ਇਹ ਹੈਗਾ ਜੀ 26 ਇੰਚ ਦਾ, 30 ਇੰਚ ਦਾ ਵੀ ਆਉਂਦਾ, 26 ਇੰਚ ਦਾ ਵੀ ਆਉਂਦਾ। ਇਹ ਆਪਣਾ ਜਿਹੜਾ ਪਲਾਂਟਰ ਹੈ ਜੀ, ਇਹ ਕਨਵਰਟ ਹੋ ਜਾਂਦਾ, ਕਨਵਰਟੇਬਲ ਪਲਾਂਟਰ ਆ। ਚਾਹੇ 26 ਤੋਂ 30, 36 ਤੱਕ ਕਰ ਲਓ, ਚਾਹੇ 36 ਤੋਂ 26 ਤੱਕ ਕਰ ਲਓ, ਇਹ ਇੱਕੋ ਪਲਾਂਟਰ ਕਨਵਰਟ ਹੋ ਜਾਂਦਾ। ਤੇ ਕਾਫੀ ਇਹਦੇ ਵਿੱਚ ਦੋ ਤਿੰਨ ਸਮਾਨ ਚੇਂਜ ਕਰਨੇ ਪੈਂਦੇ ਆ। ਤੇ ਰਿਓ ਵਾਲਾ ਵੀ ਮਿਲ ਜਾਂਦਾ, ਬਿਨਾਂ ਖਾਦ ਵਾਲਾ ਵੀ ਮਿਲ ਜਾਂਦਾ। ਦੋਏ ਤਰ੍ਹਾਂ ਦੇ ਪਲਾਂਟਰ ਬਾਈ ਇਹ ਆਪਣੇ ਕੋਲ ਮਿਲ ਜਾਂਦੇ ਨੇ। ਤੇ ਇੱਧਰ ਬੈਕ ਸਾਈਡ ਤੇ ਆਪਣੇ ਕੋਲ ਖੜੇ ਨੇ ਕਟਰ, ਇਹ ਵੀ ਦੋ ਤਿਆਰ ਕਰ ਦੇਣੇ ਆਪਾਂ, ਇਹ ਵੀ ਦੋ ਹੁਣ ਜਾਣੇ ਨੇ। ਤੇ ਮਲਚਰ ਵੀ ਤਿਆਰ ਕਰਨਾ, ਕਾਫੀ ਸਮਾਨ ਜਾਣਾ। ਤੇ ਹੋਰ ਵੀ ਆਪਾਂ ਸਬਸਿਡੀਆਂ ਬਾਰੇ ਬਾਈ ਜਾਣਕਾਰੀ ਦਿੰਦੇ ਰਹਾਂਗੇ ਆਪਣੇ ਇਸੇ ਚੈਨਲ ਦੇ, ਇਸ ਕਰਕੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਬਣੇ ਰਹੋ ਵੀਡੀਓ ਚ ਇਦਾਂ ਹੀ। ਲਓ ਬਾਈ ਜੀ, ਸਵੇਰੇ ਆ ਗਏ ਸਾਜਰੇ ਦੁਕਾਨ ਤੇ ਜੀ। ਤੇ ਅੱਜ ਦੋ ਕਟਰ ਜਾਣੇ ਨੇ ਜੀ, ਦੋ ਕਟਰ ਆਪਾਂ ਸੇਲ ਕਰਨੇ। ਤੇ ਆਪਣੇ ਕਟਰ ਬਾਈ ਆਪਣੇ ਬਹੁਤ ਸੇਲ ਹੋ ਰਹੇ ਨੇ। ਤੇ ਦੋ ਤਿੰਨ ਜਿਹੜੇ ਕਟਰ ਚੱਲੇ ਨੇ ਉਹਨਾਂ ਨੂੰ ਦੇਖ ਕੇ ਹੀ ਬਾਈ ਹੋਣੀ ਕਟਰ ਆਪਣੇ ਤੋਂ ਲੈ ਕੇ ਜਾ ਰਹੇ ਨੇ ਹੁਣ, ਕਿਉਂਕਿ ਕਟਰ ਬਹੁਤ ਵਧੀਆ ਤੇ ਸੈੱਟ ਚੱਲੇ ਨੇ ਉਹ। ਤੇ ਦੋ ਕਟਰ ਚੱਲੇ ਨੇ, ਆ ਵੀ ਫੁੱਲ ਤਿਆਰ ਕਰਤਾ ਤੇ ਤਿਆਰ ਉਹ ਵੀ ਕਰਤਾ। ਬਾਕੀ ਇਹਦਾ ਤੇਲ ਤੂਲ ਹੁਣ ਚੈੱਕ ਕਰਾਂਗੇ ਆਪਾਂ। ਬਾਕੀ ਹੁਣ ਟਰੈਕਟਰ ਨਾਲ ਪਾ ਕੇ ਇਹਦੀ ਸ਼ਾਫਟ ਮਿਣ ਕੇ ਵੱਢਾਂਗੇ ਤੇ ਚੱਲਦਾ ਕਰਕੇ ਦੇਣਾ ਆਪਾਂ ਕਟਰ ਇਹ ਪ੍ਰੋਪਰ। ਤੇ ਸਵਰਾਜ 855 ਇਹ ਆਪਣੇ ਚੱਲਿਆ ਚਾਚੇ ਕੋਲ ਹੀ। ਤੇ ਪਹਿਲਾਂ ਬਾਈ ਚਾਚੇ ਕੋਲ, ਸਾਡੇ ਕੋਲ ਜੌਂਡੀਅਰ ਟਰੈਕਟਰ ਹੁੰਦਾ ਸੀ 5310, ਕਾਲੇ ਢਿੱਡ ਵਾਲਾ, ਕਾਲੇ ਇੰਜਨ ਵਾਲਾ, ਬਹੁਤ ਸੈੱਟ ਚੱਲਦਾ ਸੀਗਾ। ਫਿਰ ਉਹ ਤੋਂ ਬਾਅਦ ਲਿਆਂਦਾ 855 ਸਵਰਾਜ। ਉਹ ਸਵਰਾਜ ਇੰਨਾ ਕੁ ਸੈੱਟ ਬੈਠਿਆ ਚਾਚੇ ਦੇ, ਚਾਚੇ ਨੇ ਸਾਰੇ ਹੀ ਸਵਰਾਜ ਕਰ ਲਏ। 969 ਲਿਆਂਦਾ 4x4, ਇੱਕ 843, ਉਹ ਵੀ 4x4 ਲਿਆਂਦਾ। ਹੁਣ ਤਿੰਨੇ ਟਰੈਕਟਰ 4x4 Swaraj ਹੀ ਨੇ, 969, 843 ਤੇ 855।
ਇਹਦੇ ਵੀ ਟਾਇਰ ਟੂਰ ਹੁਣ ਨਵੇਂ ਪਵਾਏ ਨੇ, ਮੂਹਰਲੇ ਜ਼ਿਆਦਾ ਘਸ ਗਏ ਸੀ। ਤੇ ਜਾਣੀ ਕਿ ਬਹੁਤ ਸੈੱਟ ਟਰੈਕਟਰ ਹੈ ਜੀ, ਬਹੁਤ ਵਧੀਆ ਚੱਲਿਆ। ਲਓ ਜੀ, ਹੁਣ ਗੇਅਰ ਲਾ ਕੇ ਦੇਖਦੇ ਆ ਕੀ ਕਹਿੰਦਾ ਇਹ। ਬਸ ਡਾਊਨ ਕਰ ਲਾ, ਇੰਨਾ ਉੱਚਾ ਵੀ ਨਾ ਚੱਕ। ਬਸ ਇੱਥੇ ਕੁ ਚਲਾ ਦੇ ਬਸ, ਬਹੁਤ ਆ।
ਸ਼ੈਨੀ, ਦੂਈ ਸਾਈਡ ਵੱਢ ਪੁੱਤ, ਇੰਨੀਓ ਵੱਢ ਲੈ 5-5 ਇੰਚ। ਹਾਂਜੀ, ਹਾਂਜੀ। ਆ ਜਿਹੜਾ ਰੋਟੀ ਦਾ ਭਾਈ ਸਾਰਿਆਂ ਦੀ ਕਰੀ ਹੋਈ ਆ, ਇਹ ਮੌਸਮ ਕਰਕੇ ਆ। ਇਹ ਦੁਨੀਆ ਦੇ ਧਾਨ ਪਰਮਾਤਮਾ ਸਾਰਾ ਤੱਕ ਧਾਨ ਵੱਢ ਹੋ ਜਾਣੇ ਆ।
ਲਓ ਜੀ, ਚੱਲ ਰਿਹਾ। ਉਦਾਂ ਗੇਅਰ 'ਚੋਂ ਕੋਈ ਇੰਨੀ ਆਵਾਜ਼ ਨਹੀਂ ਆਉਂਦੀ ਆ, ਦੇਖੋ ਜਮਾਂ ਹੀ ਸਿਰਫ ਟਰੈਕਟਰ ਦੀ ਆਵਾਜ਼ ਆਉਂਦੀ ਹੈ। ਲਓ ਜੀ, ਆਹ ਵੀ ਕਟਰ ਹੋ ਗਿਆ ਬਾਈ ਜੀ ਤਿਆਰ ਤੇ ਬੰਦੇ ਪਾਉਣ ਲੱਗੇ ਨੇ ਸ਼ਾਫਟ ਤੇ ਤੂੰ ਚੈੱਕ ਕਰ ਲਿਆ। ਇਹ ਵੀ ਸਵਰਾਜ 855 ਨਾਲੇ ਚੱਲਿਆ ਜੀ। ਸਾਡੇ ਏਰੀਏ 'ਚ ਬਾਈ ਸਵਰਾਜ 855, ਸਵਰਾਜਾਂ ਦੀ ਮਾਰਕੀਟ ਕਾਫੀ ਜ਼ਿਆਦਾ ਵਾ। ਤੇ ਜੇ ਆਪਾਂ ਨਾਲ ਚੱਲ ਜਾਈਏ ਸਾਡੇ ਪਰਲੇ ਪਾਸੇ ਦੁਆਬੇ ਦੇ, ਉਧਰ ਹਾਲੈਂਡ ਦੀ। ਤੇ ਆ ਵੀ ਤੁਹਾਨੂੰ ਗੇੜਾ ਦਵਾ ਕੇ ਦਿਖਾਇਆ ਆਪਾਂ ਇਹਦਾ ਫੋਰ ਵੀਲ ਦਾ। ਤੇ ਆਹ 855 ਬਾਈ, ਇਹ ਮੁਗਲੇਵਾਲ ਦਾ 855, ਪਿੰਡ ਮੁਗਲੇਵਾਲ ਪੈਂਦਾ ਮਾਛੀਵਾੜੇ ਦੇ ਨਾਲੇ। ਪਰ ਹੁਣ ਇਹ ਪਤਾ ਲੱਗਿਆ ਵੀ ਇਹ ਜਿਹੜਾ ਟਰੈਕਟਰ ਹੈ, ਬਹੁਤ ਚਿਰ ਪਹਿਲਾਂ ਸਾਡੇ ਪਿੰਡ ਸੀਗਾ ਪੌਦ, ਆਹੀ ਟਰੈਕਟਰ ਕਾਲੇ ਵੀਰ ਕੋਲ, ਲਵਾਣੇ ਕੋਲ। ਤੇ ਇਹ ਟਰੈਕਟਰ ਨੇ ਵੀ ਬਾਈ ਬਹੁਤ ਮਿੱਟੀ ਦੀਆਂ ਟਰਾਲੀਆਂ ਢੋਈਆਂ, ਬਹੁਤ ਕੰਮ ਕੀਤਾ। ਤੇ ਹੁਣ ਇੱਧਰ ਵੀ ਬਾਈ ਉਹਨਾਂ ਕੋਲ ਕਹਿੰਦੇ ਬਹੁਤ ਸੈੱਟ ਟਰੈਕਟਰ ਨਿਕਲਿਆ ਇਹ।
ਉਹ ਜਿਹੜੀ ਕੰਮ ਵਾਲੇ ਹੈਗੇ ਨੇ, ਦੋ ਭਾਈ ਨੇ, ਇੱਕ ਪਾਸੇ ਖੜੀ ਆ।
ਸਵਰਾਜ 855। ਪਲਾਉ ਦੀ ਕਰਨ ਆਏ ਸੀਗੇ setting, ਤੇ ਹੁਣ ਦੇਖਿਆ ਕਿਵੇਂ ਚੱਲਦਾ। Setting ਕਰੀ ਆ ਤੇ ਹਜੇ ਹੋਰ ਕਰਨੀ ਆ ਬਾਅਦ ਚੋਂ। ਤੇ ਇਹਦੀ setting ਹੋਰ ਕਰਾਂਗੇ ਜੀ, ਕਿਉਂਕਿ ਇਹਦੀ ਪ੍ਰੋਪਰ setting ਹੋਈ ਨਹੀਂ ਜੀ। ਤੇ ਪਲਾਉ ਚੱਲਦੇ ਪੂਰੇ ਵਧੀਆ ਨੇ ਜੀ। ਆ ਦੇਖੋ setting ਕਰੀ ਹੋਈ ਆ, ਆ ਇੱਥੋਂ setting ਕਰੀ ਆ, ਦੇਖੋ ਹੁਣ ਚੱਲਣਗੇ ਜੀ ਡੂੰਘੇ। ਆ ਦੇਖੋ ਪੂਰੇ ਪ੍ਰੋਪਰ ਡੂੰਘੇ ਚੱਲਦੇ ਨੇ ਜੀ ਪਲਾਉ, ਬਿਲਕੁਲ ਵਧੀਆ ਚੱਲਦੇ ਨੇ ਜੀ ਦੇਖੋ।
ਆ ਪਿੱਛੇ ਤੇ ਚੱਲ ਰਹੇ ਨੇ ਜੀ ਪਲੋ। ਤੇ setting ਕਰੀ ਹੈ ਜੀ, ਪਹਿਲਾਂ ਜਾਂਦਾ ਨਹੀਂ ਸੀ, ਪਰਾਲੀ ਉੱਪਰ ਦਿਖਦੀ ਸੀਗੀ ਜੀ ਪ੍ਰੋਪਰ। ਆ ਦੇਖੋ, ਪਰਾਲੀ ਦੱਬਦਾ ਨਹੀਂ ਸੀ ਤੇ ਉੱਚੀ ਨੀਵੀਂ ਬਹੁਤ ਕਰਦਾ ਸੀਗਾ ਜ਼ਮੀਨ, ਆ ਦੇਖੋ। ਤੇ ਹੁਣ ਆਪਾਂ setting ਕਰਕੇ ਚਲਾਇਆ ਇੱਥੋਂ, ਆ ਦੋ ਗੇੜੇ ਆਏ ਨੇ ਤੇ ਐਨ ਪੂਰਾ ਵਧੀਆ ਚੱਲ ਰਿਹਾ। ਦੇਖੋ, ਪਰਾਲੀ ਪ੍ਰੋਪਰ ਥੱਲੇ ਦੱਬ ਹੋ ਰਹੀ ਹੈ ਜੀ। ਤੇ ਸ਼ਕਤੀਮਾਨ ਦੇ ਪਲੋ ਨੇ ਤੇ ਹੋਰ ਡੂੰਘੇ ਜਾਣੇ ਆ ਇਹ, ਪਰ ਚੱਕਰ ਇਹ ਹੈ ਵੀ ਇਹਦੇ ਜਿਹੜੇ ਫਾਲੇ ਨੇ ਉਹ ਪਾਣੇ ਵਾਲੇ ਨੇ। ਤੇ ਬਾਈ ਹੋਣੀ ਕਹਿੰਦੇ ਵੀ ਸਾਨੂੰ 4 ਸਾਲ ਹੋ ਗਏ ਲਿਆਂ ਨੂੰ ਫਾਲੇ, ਵੀ ਸਾਡਾ ਚਲੋ ਕੰਮ ਵੀ ਘੱਟ ਹੀ ਆ ਤੇ ਫਾਲੇ ਨਾਲ ਦੇ ਹੀ ਨੇ। ਤੇ ਉਹ ਫਾਲੇ ਬਾਈ ਜ਼ਿਆਦਾ ਘਸੇ ਹੋਏ ਨੇ, ਫਾਲੇ ਘਸੇ ਹੋਇਆਂ ਦੇ ਕਾਰਨ ਇਹ ਡੂੰਘੇ ਨਹੀਂ ਜਾ ਰਹੇ। ਇੱਕ ਜਿੱਥੋਂ ਇਹ ਜੁਆਇੰਟ ਹੋਇਆ ਤੀਜੀ ਲੱਤ ਤੋਂ, ਉਹ ਨਟ ਢਿੱਲੇ ਨੇ, ਨਟ ਖਰਾਬ ਹੋਏ ਨੇ। ਹੁਣ ਉਹ ਨਟ ਲਿਆ ਕੇ ਸ਼ੇਪ ਪਾ ਕੇ ਫੇਰ ਦੇਖਿਓ, ਫੇਰ ਐਨ ਵਧੀਆ ਪ੍ਰੋਪਰ ਚੱਲ ਜਾਣਾ। ਹੁਣ ਵੀ ਐਨ ਦੇਖੋ ਵਧੀਆ ਐਨ, ਜਿਵੇਂ ਦੇ ਖੇਤ ਉਧਰ ਨੇ ਪੱਧਰ, ਉਵੇਂ ਦੇ ਹੀ ਆ ਨੇ ਦੇਖੋ ਪ੍ਰੋਪਰ ਐਨ, ਉੱਚੇ ਨੀਵੇਂ ਨਹੀਂ ਕਰਦੇ। ਤੇ ਇਹੀ ਸ਼ਕਤੀਮਾਨ ਦੇ ਪਲੌਆਂ ਦੀ ਬਾਈ ਖਾਸੀਅਤ ਆ। ਜਿਹੜਾ ਹੁਣ ਇਹ ਪੁਰਾਣਾ ਮਾਡਲ ਇਹ 'ਚ ਜੁਆਇੰਟ ਆ, ਜਿਹੜੇ ਹੁਣ ਵਾਲੇ ਆਪਣੇ ਪਲੌ ਨੇ ਉਹਦੇ ਵਿੱਚ ਜੁਆਇੰਟ ਨਹੀਂ ਹੈਗੇ, ਉਹ ਤਾਂ ਜਮੇ ਨਹੀਂ setting ਹਿਲਦੀ, ਉਹ ਸਿੱਧੇ ਇਕੱਠੇ ਹੀ ਆਉਂਦੇ ਨੇ ਪਲੌ। ਤੇ ਉਧਰ Rotavator ਚੱਲ ਰਿਹਾ ਜੀ ਸ਼ਕਤੀਮਾਨ ਦਾ ਬਾਈ ਉਹਨਾਂ ਕੋਲੇ, ਉਹਦੇ ਵੀ ਗੇੜੇ ਸੈੱਟ ਕਰਨੇ ਆ। ਤੇ ਇੱਧਰ ਫਿਲਹਾਲ ਪਲੌ ਦੀ ਜਿਹੜੀ setting ਆ ਉਹ ਕਰੀ ਸੀਗੀ। ਜਮੇ ਹੀ ਡੂੰਘੇ ਨਹੀਂ ਸੀ ਜਾਂਦੇ ਪਹਿਲਾਂ, ਹੁਣ ਡੂੰਘੇ ਜਾਣ ਲੱਗੇ ਜੀ। ਹੁਣ ਪਰਾਲੀ ਪ੍ਰੋਪਰ ਥੱਲੇ ਦੱਬਣ ਲੱਗੇ ਆ ਜੀ। ਤੇ ਬਾਈ ਉਹਨਾਂ ਕੋਲ ਟਰੈਕਟਰ ਸੋਨਾਲੀਕਾ ਬਾਈ ਜੀ, ਤੇ 65 ਪਾਵਰ 'ਚ ਟਰੈਕਟਰ ਆ। ਤਿੰਨ ਵਾਲੇ ਪਲੌ ਤਾਂ ਬਾਈ ਆਰਾਮ ਨਾਲ ਚਲਾਈ ਫਿਰਦਾ, ਕੋਈ ਜਾਣੀ ਕਿ ਹੈ ਨਹੀਂ ਚੱਕਰ ਟਰੈਕਟਰ ਨੂੰ, ਆਰਾਮ ਨਾਲ ਚੱਲਦਾ ਫਿਰਦਾ। ਆ ਦੇਖੋ ਹੁਣ ਐਨ ਪੂਰਾ ਬਰੋਬਰ ਪੱਧਰ ਚੱਲਦੇ ਨੇ ਜੀ ਦੋਵੇਂ ਪਾਸੇ। ਐਨ ਪ੍ਰੋਪਰ ਚੱਲਦੇ ਨੇ, ਪੂਰੀ ਐਨ ਮਿੱਟੀ ਪਟਾਈ ਕਰਦੇ ਨੇ। ਜਦੋਂ ਇਹਦੇ ਫਾਲੇ ਨਵੇਂ ਪੈ ਗਏ, ਉਦੋਂ ਹੋਰ ਵੀ ਬਾਈ ਜ਼ਿਆਦਾ ਡੂੰਘੇ ਪੱਟਣਗੇ। ਆ ਦੇਖੋ, ਐਨ ਬਿਲਕੁਲ ਪੱਧਰ ਚੱਲ ਰਹੇ ਨੇ। ਉਹ ਬਾਈ ਇਹਨਾਂ ਦਾ Rotavator ਦਾ ਚੱਕਰ ਸੈੱਟ ਕਰਨ ਲੱਗਿਆ ਜੀ, ਦੇਖਦੇ ਕੀ ਕਹਿੰਦਾ। ਟਰੈਕਟਰ ਬੰਦੇ ਹੋ ਜਾਂਦਾ ਜੀ। ਰੋਕ ਲਾ ਵੀਰੇ, ਰੋਕ ਲਾ ਜੀ। ਹੁਣ ਗੇੜੇ ਕਰੇ ਆ ਜੀ ਚੇਂਜ, ਹੁਣ ਦੇਖਦੇ ਆ, ਇੱਕ ਪਾਸੇ ਪਲੌ ਚੱਲਦਾ ਸ਼ਕਤੀਮਾਨ ਦਾ, ਦੂਏ ਪਾਸੇ। ਹੁਣ ਦੇਖਦੇ ਆ ਕੀ ਕਹਿੰਦਾ ਟਰੈਕਟਰ। ਤੇ ਹੁਣ ਹਜੇ ਸਹੀ ਚੱਲ ਰਿਹਾ ਜੀ, ਪਹਿਲਾਂ ਲੋਡ ਮੰਨਦਾ ਸੀਗਾ, ਹੁਣ ਪੂਰਾ ਪ੍ਰੋਪਰ ਸਹੀ ਚੱਲ ਰਿਹਾ ਹੈ। ਕਿਉਂਕਿ ਇਹ ਬਾਈ ਪਲੌ ਕਰੀ ਹੋਈ ਧਰਤੀ ਆ, ਇਹਨੂੰ ਥੋੜਾ ਲਿਫਟ ਚੱਕ ਕੇ ਵੀ ਚਲਾਉਣਾ ਪੈਂਦਾ। ਇਹ ਯਾਨੀ ਕਿ ਬਹੁਤ ਜ਼ਿਆਦਾ ਨਰਮ ਹੁੰਦੀ ਆ। ਦੇਖੋ ਤੁਹਾਡੇ ਸਾਹਮਣੇ ਆ ਜੀ, ਫੁੱਲ ਰੱਖਿਆ ਹੋਇਆ ਬਾਈ ਨੇ ਥੱਲੇ Rotavator ਤੇ ਪੂਰਾ ਸੈੱਟ ਚੱਲ ਰਿਹਾ ਜੀ। ਠੀਕ ਆ, ਐਨ ਪ੍ਰੋਪਰ ਸੈੱਟ ਚੱਲ ਰਿਹਾ।
ਸਾਰਾ ਤਾਂ ਨੂੰ ਵੱਧ ਪੈਂਦਾ ਇਧਰੋਂ।
10 ਫੁੱਟਾ Rotavator ਆ ਜੀ, 605 ਆ DI PS। 10 ਫੁੱਟਾ Rotavator ਆ ਜੀ ਸ਼ਕਤੀਮਾਨ ਦਾ ਤੇ 605 ਅਰਜਨ ਆ ਜੀ PS, ਤੇ ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ। ਗੇੜੇ ਸੈੱਟ ਕਰੇ ਆ ਬਾਈ ਆਪਾਂ। ਬਾਈ 1 ਮਿੰਟ ਰੁਕੀ, 1 ਮਿੰਟ। ਬਿਲਕੁਲ ਚੱਲ ਰਿਹਾ ਜੀ ਸੈੱਟ ਐਨ ਹੁਣ ਟਰੈਕਟਰ। ਅਰਜਨ 605 ਆ ਜੀ PS, ਐਨ ਬਿਲਕੁਲ ਸੈੱਟ ਚੱਲ ਰਿਹਾ ਜੀ 10 ਫੁੱਟਾ Rotavator ਐਨ। ਹਾਂਜੀ ਬਾਈ ਜੀ, ਸਾਰਿਆਂ ਨੂੰ ਆਪਣੀ ਵੀਡੀਓ ਅੱਜ ਦੀ ਕਿੱਦਾਂ ਦੀ ਲੱਗੀ, ਆਪਣਾ ਕੀਮਤੀ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਐਦਾਂ ਹੀ ਘੈਂਟ ਤੋਂ ਘੈਂਟ ਵੀਡੀਓ ਲਾ ਕੇ ਹਾਜ਼ਰ ਹੁੰਦੇ ਰਹਾਂਗੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।